ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਖਾਲੀ ਕਰਕੇ ਰੱਖ ਦਿੱਤਾ। ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਗਰਮੀ ਤੋਂ ਬਚੇ ਹੋਵੋਗੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਨਾ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬਹੁਤ ਹੀ ਜ਼ਿਆਦਾ ਪੈ ਰਹੀ ਹੈ। ਤੇ ਬਚਾ ਰੱਖਿਆ ਕਰੋ, ਆਪ ਵੀ ਅੰਦਰ ਰਿਹਾ ਕਰੋ ਤੇ ਆਪਣੇ ਬੱਚਿਆਂ ਨੂੰ ਵੀ ਜਿਹੜਾ ਹੈਗਾ ਤੁਸੀਂ ਅੰਦਰ ਹੀ ਰੱਖਣਾ ਘਰ ਦੇ। ਮੈਂ ਤਾਂ ਵੈਸੇ ਬਾਜ਼ਾਰ ਚੱਲੀ ਹਾਂ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਟਾਈਮ ਹੋ ਗਿਆ ਸੀਗਾ 5:30 ਵਜੇ ਦਾ। ਮੈਂ ਜਾਣਾ ਸੀਗਾ, ਇੱਕ ਤਾਂ ਮੈਂ ਚੁੰਨੀਆਂ ਡਾਈ ਕਰਨ ਵਾਸਤੇ ਦਿੱਤੀਆਂ ਹੋਈਆਂ ਨੇ ਬਾਜ਼ਾਰ, ਉਹ ਲੈ ਕੇ ਆਉਣੀਆਂ ਸੀ। ਇੱਕ ਮੈਂ ਨਾ ਸੂਟ ਵਾਸਤੇ ਲੈਸ ਲੈ ਕੇ ਆਉਣੀ ਆ। ਵੈਸੇ ਮੈਂ ਪਾਈਪਿੰਗ ਲਿਆਂਦੀ ਹੋਈ ਸੀਗੀ, ਬਟ ਮੇਰਾ ਨਾ ਪਾਈਪਿੰਗ ਲਗਾਉਣ ਨੂੰ ਨਹੀਂ ਜੀ ਕਰਦਾ। ਹੁਣ ਮੈਂ ਸੋਚਦੀ ਹਾਂ ਕਿ ਉਹਦੇ ਜਿਹੜਾ ਹੈਗਾ ਮੈਂ ਲੈਸ ਲਗਾ ਲਾਂ। ਅਗਰ ਬਾਜ਼ਾਰ 'ਚ ਵੀਡੀਓ ਬਣ ਗਈ ਤਾਂ ਮੈਂ ਜ਼ਰੂਰ ਬਣਾਉਂਗੀ, ਨਹੀਂ ਤਾਂ ਫਿਰ ਘਰੇ ਆ ਕੇ ਤੁਹਾਨੂੰ ਦਿਖਾ ਦੂੰਗੀ। ਠੀਕ ਹੈ ਜੀ। ਹਨੇਰੀ ਨੇ ਬਹੁਤ ਬੁਰਾ ਹਾਲ ਕੀਤਾ ਹੋਇਆ ਹੈ, ਜਿੰਨੀ ਸਫਾਈ ਕਰ ਲਓ ਮੁੜ ਕੇ ਪਤਾ ਨਹੀਂ ਰੱਬ ਹੀ ਪੈ ਰਹੀ ਹੈ। ਨਾ ਧੁੱਪ ਬਾਹਰ ਨਿਕਲਣ ਦਿੰਦੀ ਹੈ ਤੇ ਹਨੇਰੀ ਕਹਿੰਦੀ ਵੀ ਮੈਂ ਹੀ ਮੈਂ ਆ, ਬਸ ਤੂੰ ਸਾਫ਼ ਕਰ, ਮੈਂ ਗੰਦਾ ਕਰਾਂ। ਚਲੋ ਜੀ, ਮਿਲਦੇ ਆ ਬਾਅਦ ਵਿੱਚ। ਗਾਈਸ, ਬਰੂਨੋ ਤਾਂ ਠੀਕ ਹੈ, ਇੱਕ ਦੇ ਪਤਾ ਨਹੀਂ ਇਹਦੀ ਲੱਤ ਦੇ ਕੀ ਹੋਇਆ, ਹੁਣ ਲੰਗੜਾ ਲੰਗੜਾ ਤੁਰੀ ਜਾਂਦਾ। ਬਾਹਰ ਨਾ ਕੁੱਤੇ ਨੇ ਕਿਸੇ ਨੇ ਖਾ ਲਿਆ ਮਾੜਾ ਜਿਹਾ, ਦੰਦ ਤਾਂ ਨਹੀਂ ਵੱਜਿਆ, ਹੁਣ ਤਾਂ ਇਹ ਠੀਕ ਹੈ। ਤੇ ਬੂਟੇ ਮੈਂ ਬਾਹਰ ਰੱਖ ਦਿੱਤੇ ਸੀਗੇ, ਬੂਟੇ ਬਾਹਰ ਕੀ ਰੱਖਣੇ, ਇਹਨਾਂ ਨੇ ਖਾ ਲਏ। ਆ ਦੇਖੋ, ਆ ਵੀ ਤੋੜ ਦਿੱਤਾ, ਆ ਤਾਂ ਜਮਾ ਹੀ ਇਹਦੇ ਵਿਚਾਰੇ ਦੇ ਤੋੜ ਤੇ ਪੱਤੇ, ਉਹ ਵੀ ਤੋੜ ਦਿੱਤਾ, ਉਹ ਵੀ ਤੋੜ ਦਿੱਤਾ। ਕੀ ਕਰਾਂ ਮੈਂ, ਹੁਣੇ ਮੇਰੇ ਕੋਲ ਆ ਗਿਆ, ਦੱਸੋ। ਹਾਂਜੀ ਬਰੂਨੋ, ਹੈਲੋ ਕਰੋ, ਹੈਲੋ ਕਰ ਲਓ, ਕਰਨੀ ਨਹੀਂ ਹੈਲੋ? ਬੱਬੂ ਹੈ ਮੇਰਾ ਸੋਹਣਾ ਜਿਹਾ ਪੁੱਤ, ਤੂੰ ਸੋਹਣਾ ਜਿਹਾ ਕਾਕਾ। ਜੱਸੇ, ਇਹ ਬਰੂਨੋ ਨੂੰ ਵੀ ਪਾਣੀ ਪਿਲਾ ਦੀ। ਇਹਨਾਂ ਨੂੰ ਮੈਂ ਕਹਿ ਕੇ ਆਈ ਹਾਂ, ਮੈਂ ਕਿਹਾ ਆ ਜਾਓ, ਮੈਂ ਬਾਹਰ ਬੈਠੀ ਹਾਂ, ਗਰਮੀ ਬਹੁਤ ਜ਼ਿਆਦਾ ਹੈ, ਬਹੁਤ ਹੀ ਜ਼ਿਆਦਾ ਗਰਮੀ ਜਿਹੜੀ ਹੈਗੀ ਹੈ, ਬਹੁਤ ਹੀ ਜ਼ਿਆਦਾ।
ਬਰੂਨੋ।
ਦੇਖੀ। ਦੇਖੋ, ਮੈਂ ਫਿਲਟਰ ਨਹੀਂ ਲਾਇਆ।
ਬਰੂਨੋ ਦੇਖ ਰਿਹਾ ਬਰੂਨੋ, ਬਰੂਨੋ, ਬਰੂਨੋ। ਹਾਂ, ਇਹਨੂੰ ਪਤਾ ਹੈ ਕਿ ਮੈਂ ਇਹਨੂੰ ਖਾਣੇ ਨਹੀਂ ਦਿੰਦੀ ਆ। ਬਚ ਗਿਆ ਪਾਣੀ ਇਹ। ਆ ਲੈ, ਤੂੰ ਪੀ ਲੈ।
1.5 ਕੁਇੰਟਲ ਪਾਣੀ ਉਹ ਲੰਡੂ ਨੇ।
ਕੀ ਨੇ?
ਲੰਡੂ ਨੇ।
ਮੂੰਹ ਚੱਕਦਾ ਤੁਰ ਪੈਂਦਾ, ਮੂੰਹ ਚੱਕਦਾ ਤੁਰ ਪੈਂਦਾ। ਜਾਣਾ ਤਾਂ ਕੰਮ ਹੈ ਹਰ। ਆ ਭਾਂਡੇ ਚੱਕ ਲੈ ਜਾ ਬਾਹਰ ਤੇ। ਇਹ ਜੈਸਮੀਨ, ਜੱਸੂ, ਆ ਭਾਂਡੇ ਲੈ ਜਾ। ਕਿੱਦਾਂ ਬੈਠਾ? ਕਾਲਰ ਕੂਲਰ ਠੀਕ ਕਰ ਲੋ।
ਪੀ ਲਓ ਬਰੂਨੋ, ਪੀਓ।
ਆਹ ਫੱਟਾ ਜਿਹਾ ਅੰਦਰ ਨੂੰ ਚੱਕ ਕੇ ਲਿਆਂਦਾ ਸੀਗਾ, ਬਾਹਰ ਨਾ ਉਹ ਟੈਣਾਂ ਜਿਹੀਆਂ ਚੱਕ ਕੇ ਲੈ ਚੱਲੀਆਂ ਸੀਗੀਆਂ। ਹਾਏ ਹਾਏ, ਬਾਹਰ ਦਾ ਵਿਊ ਦੇਖ ਲਓ ਕਿੱਦਾਂ ਦਾ। ਲਾ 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 ਲਾ। ਲੈ ਗਾਇਸ, ਤਾਇਆ ਜੀ ਖੜੇ ਹੈ। ਦੇਖੋ ਗਾਇਸ, ਬਾਜ਼ਾਰ ਜਾਇਆ ਹੀ ਸੀਗੀ ਮੈਂ, ਚੁੰਨੀਆਂ ਮੈਂ ਜਿੱਦਾਂ ਤੁਹਾਨੂੰ ਦੱਸਿਆ ਸੀ, ਬਸ ਮੈਂ ਚੁੰਨੀਆਂ ਲੈ ਕੇ ਆਈ ਹਾਂ ਆਪਣੀਆਂ ਦੋਨੋਂ, ਤੇ ਇੱਕ ਉਹ ਲੈ ਕੇ ਆਈ ਹਾਂ ਲੈਸ।
ਅੰਮਾ,
ਮੈਂ ਨਾ ਕਿਆਰੀ ਜੀ ਸਾਫ਼ ਕਰਨ ਲੱਗੀ ਹਾਂ।
ਥੋੜੀ ਦੇਰ ਤੱਕ ਉੱਪਰ ਚੜਾ ਦੂੰਗਾ।
ਨਹੀਂ, ਬਾਹਰ ਰੱਖ ਦੇ, ਚੱਲ ਚੜਾ ਦੇ, ਆ ਹੁਣੇ ਚੜਾ ਦੇ।
मैं क्या है
ਤੇ
ਹੁਣ ਮੈਂ ਤੂੰ ਚੜਾਉਣਾ।
ये क्या है
ਗਾਇਸ, ਇੱਥੇ ਨਾ ਕਿਆਰੀ ਜੀ ਬਹੁਤ ਗੰਦੀ ਹੋਈ ਪਈ ਸੀ, ਮੈਂ ਇਹਨੂੰ ਸਾਫ਼ ਕਰ ਦਿੰਦੀ ਹਾਂ।
आ क्या है गत्ता या?
ਉਹ ਬਾਹਰ ਨਹੀਂ ਫੈਲਾਇਆ ਵਾ। ਇਹ ਅਮਰੂਦ ਕਿੰਨੇ ਸੋਹਣੇ ਹੋ ਗਏ,
इसमें दिखाती हूँ, ये देखिए, ये देखिए, ये देखिए, ये देखिए, आपको दिख रहे होंगे, ये देखिए गाइस।
ਹਾਲੇ ਛੋਟੇ ਨੇ। ਕਿਆ ਹੈ
हाँ जैकल,
ਗਾਇਸ, ਵੇਲਾ ਕੰਮ ਕਰਕੇ ਹੀ ਸਰਨੀ ਹੈ, ਚਾਹੇ ਜਿੰਨੀ ਮਰਜ਼ੀ ਗਰਮੀ ਹੋਵੇ ਚਾਹੇ ਠੰਡ ਹੋਵੇ।
ठंड तो फिर भी ठीक है,
ਠੰਡ 'ਚ ਤਾਂ ਫੇਰ ਵੀ ਠੀਕ ਹੈ ਬਈ, ਕੱਪੜੇ ਕੁੱਪੜੇ ਪਾਏ ਹੁੰਦੇ ਹੈ ਨਾ ਬੰਦੇ ਨੇ, ਠੰਡ ਲੱਗੀ ਜਾਂਦੀ ਹੈ ਵੈਸੇ ਠੰਡ ਤੇ ਗਰਮੀ ਦੇ ਵਿੱਚ ਤਾਂ ਗਰਮੀ ਹੋਈ ਬਹੁਤ ਲੱਗਦੀ, ਕਿਆ ਕਰੀਏ।
ਨਜ਼ਰ ਕੰਮ।
ਠੰਡ ਚ ਅਸੀਂ ਕਹਿੰਦੇ ਗਰਮੀਆਂ ਠੀਕ ਤੀਆਂ।
ਗਾਇਸ, ਆਹ ਬੇਲ ਦੇਖੋ, ਆ ਦੇਖੋ, ਇਹ ਤੋਰੀਆਂ ਦੀਆਂ ਵੇਲਾਂ ਲਾਈਆਂ ਸੀ, ਮੈਨੂੰ ਲੱਗਦਾ ਬਾਅਦ ਵਿੱਚ ਹੀ ਹੋਣੀਆਂ ਨੇ। ਆ ਬੂਟੇ ਜੇ ਤੁਹਾਨੂੰ ਚੜ੍ਹ ਜਾਣ ਤਾਂ ਵਧੀਆ।
ये पालक का कह गई, तोरियों का बूटा है।
ਕਿਹੜਾ? ਚੀਕੂ ਦਾ?
ਉਰੇ ਲਾਇਆ ਸਾਡੇ ਘਰ ਚੀਕੂ ਲੱਗਿਆ ਵਾ।
ਹਾਂ,
ਵਾਓ,
ਆ ਇੱਥੇ ਵੀ ਆ ਵੀ ਲੱਗੀ ਪਈ ਹੈ ਇੱਕ
ਕਿਹੜੀ?
ਵੇਲਾਂ ਹੀ ਵੇਲਾਂ, ਇਹ ਤਾਂ ਬੂਟਾ ਹੀ ਨੂੰ ਸੜਿਆ ਪਿਆ।
ਗਾਇਸ, ਬੇਲਾਂ ਬਹੁਤ ਨੇ ਸਾਡੇ, ਸਾਰੀਆਂ ਹੀ ਜਿੰਨੀਆਂ ਵੀ ਲੱਗੀਆਂ ਹੋਈਆਂ ਨੇ ਤੋਰੀ। ਅਸੀਂ ਕਿੰਨੀਆਂ ਸਾਰੀਆਂ ਲਾਤੀਆਂ ਨੇ, ਮੈਂ ਕਿਹਾ ਜਿਹੜੀ ਵੀ ਹੋਊਗੀ, ਹਨਾ।
ਹਾਂਜੀ ਗਾਈਜ਼, ਇੱਥੇ ਫਿਰ ਮੈਂ ਵੀਡੀਓ ਫਾਸਟ 'ਤੇ ਕਰ ਦਿੱਤੀ ਸੀ ਕਿਉਂਕਿ ਬਹੁਤ ਲੰਬੀ ਹੋ ਜਾਣੀ ਸੀਗੀ, ਇਸ ਕਰਕੇ ਫਿਰ ਮੈਂ ਥੋੜ੍ਹੀ ਜਿਹੀ ਤੇਜ਼ ਕਰ ਦਿੱਤੀ ਸੀ। ਬਸ ਜਿੰਨਾ ਮਰਜ਼ੀ ਹੈ ਨਾ ਘਰ ਨੂੰ ਸਾਫ਼ ਕਰੀ ਜਾਓ, ਇਹ ਤਾਂ ਗੰਦਾ ਹੋ ਹੀ ਜਾਂਦਾ ਨਹੀਂ। ਕਈ ਵਾਰ ਇੱਦਾਂ ਹੁੰਦਾ ਵੀ ਹਵਾ ਜਿਹੜੀ ਚੱਲਦੀ ਰਹਿੰਦੀ ਹੈ ਨਾ, ਫਿਰ ਜਿਹੜੇ ਪੱਤੇ ਸੁੱਕੇ ਹੁੰਦੇ ਆ ਉਹ ਝੜਦੇ ਰਹਿੰਦੇ ਨੇ, ਪੂਰਾ ਮਤਲਬ ਗੰਦਾ ਹੋ ਜਾਂਦਾ ਪੂਰਾ ਘਰ, ਮਤਲਬ ਬਹੁਤ ਜ਼ਿਆਦਾ ਗੰਦਾ ਲੱਗਣ ਲੱਗ ਜਾਂਦਾ। ਇਸ ਕਰਕੇ ਇਹ ਤਾਂ ਮੈਨੂੰ ਦੂਜੇ ਤੀਜੇ ਦਿਨ ਸਾਫ਼ ਹੀ ਕਰਨਾ ਪੈਂਦਾ। ਜਦੋਂ ਹਨੇਰੀ ਆ ਜਾਂਦੀ ਹੈ, ਮਤਲਬ ਜਦੋਂ ਮੈਂ ਸਾਫ਼ ਕਰਕੇ ਹਟਦੀ ਹਾਂ ਨਾ, ਧੋ ਧੂ ਲੈਂਦੀ ਹਾਂ, ਫਿਰ ਜਿਹੜੀ ਹਨੇਰੀ ਆਉਂਦੀ ਆ ਕਿਤੇ ਜ਼ਬਰਦਸਤ, ਫਿਰ ਮੈਨੂੰ ਐਂ ਲੱਗਦਾ ਕਿ ਰੱਬ ਪਤਾ ਨਹੀਂ ਕਿਹੜਾ ਵੈਰ ਕੱਢਦਾ ਹੈ ਨਾ। ਅਤੇ ਚਲੋ ਫਿਰ ਮੈਂ ਇੱਧਰ ਲੱਗ ਗਈ ਸੀਗੀ ਵਿਹੜਾ ਧੋਣ। ਮੈਂ ਇੱਧਰ ਵਾਲਾ ਹੀ ਧੋਇਆ ਸੀਗਾ, ਹਲਕਾ ਹਲਕਾ ਪਾਣੀ ਮਾਰਿਆ ਸੀਗਾ ਬਸ, ਜ਼ਿਆਦਾ ਨਹੀਂ, ਕਿਉਂਕਿ ਮੈਂ ਨਾ ਬੂਟਿਆਂ ਨੂੰ ਜਿਹੜਾ ਹੈਗਾ ਪਾਣੀ ਦੇਣਾ ਸੀਗਾ। ਹੁਣ ਤਾਂ ਤੁਹਾਨੂੰ ਪਤਾ ਹੀ ਹੈ, ਜਿੱਦਾਂ ਧੁੱਪ ਬਹੁਤ ਤੇਜ਼ ਹੈ, ਇਸ ਕਰਕੇ ਦੋ ਟਾਈਮ ਜਿਹੜਾ ਹੈਗਾ ਉਹ ਪਾਣੀ ਦੇਣਾ ਹੀ ਪੈਂਦਾ। ਇਸ ਕਰਕੇ ਮੈਂ ਹਲਕਾ ਹਲਕਾ ਜਿਹੜਾ ਹੈਗਾ ਪਾਣੀ ਮਾਰ ਦਿੱਤਾ ਸੀ। ਮੈਨੂੰ ਇਹ ਸੀਗਾ ਕਿ ਸਾਫ਼ ਜਿਹਾ ਹੋ ਜਾਵੇ। ਫਿਰ ਮੈਂ ਚਲੀ ਗਈ ਜੀ ਸੀਗੀ ਜੀ ਕਿਚਨ 'ਚ। ਕਿਚਨ 'ਚ ਜਿਹੜੇ ਭਾਂਡੇ ਭੂੰਡੇ ਹੈਗੇ ਬਹੁਤ ਪਏ ਸੀਗੇ। ਅਤੇ ਇੱਥੇ ਨਾ ਭਾਜੀ ਹੁਣਾਂ ਦੀਆਂ ਦੋ ਥਾਲੀਆਂ ਲੈ ਕੇ ਆਂਦੀਆਂ ਹੋਈਆਂ ਸੀਗੀਆਂ। ਜਿੱਦਾਂ ਕੱਲ੍ਹ ਸਾਡੇ ਇੱਥੇ ਭਗਵੰਤ ਮਾਨ ਆਇਆ ਸੀਗਾ, ਇਸ ਕਰਕੇ ਮੇਰੀ ਜਿਹੜੀ ਫਰੈਂਡ ਹੈ ਉਹ ਪੁਲਿਸ ਵਿੱਚ ਹੈ, ਉਹ ਆਈ ਸੀ, ਨਾਲ ਉਹਦੇ ਦੋ ਲੇਡੀਜ਼ ਹੋਰ ਸੀਗੀਆਂ ਹੈ ਨਾ। ਅਤੇ ਫਿਰ ਤਾਂ ਕਰਕੇ ਭਾਜੀ ਹੁਣਾਂ ਦੇ ਉਹ ਲਿਆਂਦੀਆਂ ਸੀ। ਸਾਡੇ ਹੈਗੀਆਂ ਥਾਲੀਆਂ ਪਰ ਦੂਜੀਆਂ ਨੇ, ਫਿਰ ਅਸੀਂ ਇਹਨਾਂ ਦੇ ਉਹ ਖਾਣੇ ਵਾਲੀਆਂ ਥਾਲੀਆਂ ਲੈ ਕੇ ਆਏ ਸੀਗੇ ਇਸ ਕਰਕੇ। ਅਤੇ ਮੈਂ ਕਿਚਨ ਸਾਫ਼ ਕਰਨਾ ਸੀਗਾ, ਜਿੱਦਾਂ ਕਿ ਬੱਚੇ ਆ ਕੇ ਕੁਛ ਨਾ ਕੁਛ ਵੀ ਬਣਾਉਂਦੀ ਰਹਿੰਦੀ ਹੈ ਜੈਸਮੀਨ ਹੈ ਨਾ, ਭਾਂਡੇ ਗੰਦੇ ਹੋਈ ਜਾਂਦੇ ਨੇ, ਪਾਣੀ ਪੀਤਾ ਤਾਂ ਗਲਾਸ ਗੰਦਾ ਹੋ ਗਿਆ। ਬੱਚੇ ਤਾਂ ਤੁਹਾਨੂੰ ਪਤਾ ਹੀ ਹੈ ਚੱਕੀ ਜਾਂਦੇ ਨੇ, ਰੱਖੀ ਜਾਂਦੇ ਨੇ, ਐਂ ਕਰਦੇ ਨੇ। ਸਾਡੇ ਗੱਗੀ ਨੂੰ ਬਹੁਤ ਆਦਤ ਹੈ, ਗਲਾਸ ਚੱਕ ਲਿਆ, ਪਾਣੀ ਪੀਤਾ, ਚਲੋ ਸ਼ੈਂਕ 'ਚ। ਐ ਨਹੀਂ ਹੈਗਾ ਕਿ ਹਿਲਾ ਕੇ ਮਾੜਾ ਜਿਹਾ ਉਹ ਕਰ ਦੇਣਾ ਵੀ ਮਾੜਾ ਜਿਹਾ ਧੋ ਕੇ ਉੱਪਰ ਰੱਖ ਦੇਣਾ, ਨਾ, ਇਹ ਤਾਂ ਬਸ ਐਂ ਵੀ ਗਲਾਸ ਚੱਕਿਆ ਅਤੇ ਗੰਦਾ ਹੋ ਗਿਆ ਹੈ ਨਾ। ਅਤੇ ਬਸ ਫਿਰ ਮੈਂ ਭਾਂਡੇ ਭੂੰਡੇ ਧੋਤੇ, ਦਾਲ ਮੈਂ ਬਣਾ ਲਈ ਸੀਗੀ, ਮਾਹਾਂ ਦੀ ਜਿਹੜੀ ਹੈਗੀ ਆ ਮੈਂ ਦਾਲ ਬਣਾਈ ਸੀਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਗੈਸ ਵਗੈਰਾ ਵੀ ਕਲੀਨ ਕਰਨਾ, ਘਰ ਸਾਰਾ ਹੀ ਮਤਲਬ ਬਹੁਤ ਮਤਲਬ ਜਿੰਨਾ ਮਰਜ਼ੀ ਸਾਫ਼ ਕਰੋ ਗੰਦਾ ਤਾਂ ਹੁੰਦਾ ਹੀ ਹੈ ਨਾ। ਕਿਚਨ ਦੁਪਹਿਰੇ ਰੋਟੀ ਰੂਟੀ ਬਣਾਈ ਸੀਗੀ, ਫਿਰ ਮੈਂ ਉਦੋਂ ਨਹੀਂ ਸੀਗਾ ਸਾਫ਼ ਕੀਤਾ। ਗਰਮੀ ਬਹੁਤ ਜ਼ਿਆਦਾ ਲੱਗਦੀ ਪਈ ਸੀ, ਫਿਰ ਮੈਨੂੰ ਇਹ ਸੀਗਾ ਕਿ ਸਿਹਤ ਖਰਾਬ ਹੋਣੇ ਵਾਲੀ ਵੀ ਗੱਲ ਹੈ, ਕਿਉਂਕਿ ਜਿਹੜੀਆਂ ਲੇਡੀਜ਼ ਕਿਚਨ 'ਚ ਕੰਮ ਕਰਦੀਆਂ ਨੇ ਹੈ ਨਾ, ਸਾਰੀਆਂ ਭੈਣਾਂ ਹੀ ਕਰਦੀਆਂ ਨੇ, ਵਿਆਹ ਤੋਂ ਬਾਅਦ ਤਾਂ ਸਭ ਕਰਦੀਆਂ ਹੀ ਨੇ ਹੈ ਨਾ, ਉਹਨਾਂ ਨੂੰ ਪਤਾ ਹੈ ਕਿ ਕਿੰਨਾ ਬੁਰਾ ਹਾਲ ਹੁੰਦਾ ਰੋਟੀ ਬਣਾਉਂਦੇ ਵਕਤ ਹੀ, ਕਿੰਨਾ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਹੈ ਨਾ, ਬਹੁਤ ਔਖਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬਹੁਤ ਹੀ ਜ਼ਿਆਦਾ ਹੈ ਨਾ।
ਏਸੀ ਲਾਈਏ ਤਾਂ ਉਹ ਬਿਮਾਰੀ ਦਾ ਘਰ ਹੈ, ਨਾ ਲਾਈਏ ਤਾਂ ਊਂ ਬਿਮਾਰ ਹੋ ਜਾਈਦਾ। ਇਸ ਕਰਕੇ ਬਸ ਦੁਪਹਿਰੇ ਤਾਂ ਮੈਂ ਰੋਟੀ ਬਣਾ ਕੇ ਗੈਸ ਵਗੈਰਾ ਕਲੀਨ ਨਹੀਂ ਸੀ ਕੀਤਾ, ਇਸ ਕਰਕੇ ਮੈਂ ਕਿਹਾ ਚਲੋ ਸ਼ਾਮ ਜਿਹੇ ਨੂੰ ਕਰੂੰਗੀ। ਮੈਂ ਭਾਂਡੇ ਭੂੰਡੇ ਧੋ ਕੇ ਬਸ ਭਾਂਡੇ ਸਾਈਡ 'ਤੇ ਕਰ ਦੂੰਗੀ, ਫਿਰ ਜਿਹੜਾ ਮੈਂ ਹੈਗਾ ਆਪਣਾ ਗੈਸ ਚੰਗੀ ਤਰ੍ਹਾਂ ਉਹਦੇ ਨਾਲ ਸਾਫ਼ ਕਰ ਲੂੰਗੀ, ਸਾਬਣ ਨਾਲ। ਭਾਂਡੇ ਧੋਣੇ ਵਾਲੇ ਸਾਬਣ ਨਾਲ ਹੀ ਮੈਂ ਜਿਹੜਾ ਆਪਣਾ ਗੈਸ ਹੈ ਕਲੀਨ ਕਰਦੀ ਹੁੰਦੀ ਹਾਂ। ਅਤੇ ਚੰਗੀ ਤਰ੍ਹਾਂ ਕੱਪੜਾ ਕੁਪੜਾ ਮਾਰ ਲਾਂਗੇ। ਭਾਂਡੇ ਵਾਹਵਾ ਹੋਏ ਪਏ ਸੀਗੇ, ਗਲਾਸ ਹੀ ਗਲਾਸ ਸੀਗੇ ਜ਼ਿਆਦਾ। ਚਾਹ ਵਾਲਾ ਟੋਪੀਆ ਮੈਂ ਰੱਖ ਦੂੰਗੀ, ਉਹ ਜਾਨੂੰ ਉਹ ਹੋ ਜੂਗਾ ਨਾ, ਪੱਤੀ ਪੁੱਤੀ ਉਹ ਹੋ ਜਾਊਂਗੀ, ਸਾਫ਼ ਹੋ ਜੂੰਗੀ। ਤੁਸੀਂ ਸਾਰੇ ਜਣੇ ਮੇਰੇ ਵਲੋਗਸ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਮੈਂ ਕਦੇ ਇੰਨੀ ਉਮੀਦ ਨਹੀਂ ਸੀ ਕੀਤੀ ਕਿ ਮੇਰੇ ਵਲੋਗਸ ਨੂੰ ਇੰਨਾ ਪਿਆਰ ਦੋਗੇ। ਉਹਦੇ ਲਈ ਮੈਂ ਤੁਹਾਡਾ ਦਿਲੋਂ ਜਿਹੜਾ ਹੈਗਾ ਉਹ ਧੰਨਵਾਦ ਕਰਦੀ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਮੈਨੂੰ ਇੰਨਾ ਪਿਆਰ ਦੇ ਰਹੇ ਹੋ, ਹੈ ਨਾ। ਅਤੇ ਮੇਰੇ 2K subscriber ਹੋ ਗਏ ਨੇ, ਉਹਦੇ ਲਈ ਵੀ ਮੈਂ ਬਹੁਤ ਖੁਸ਼ ਹਾਂ, ਹੈ ਨਾ। ਤੁਹਾਡੀ ਵਜ੍ਹਾ ਨਾਲ ਹੀ ਹੋ ਰਹੇ ਨੇ, ਤੁਸੀਂ ਸਪੋਰਟ ਕਰਦੇ ਹੋ। ਅੱਗੇ ਵੀ ਤੁਸੀਂ ਮੈਨੂੰ ਜਿਹੜੀ ਹੈਗੀ ਹੈ ਇੱਦਾਂ ਹੀ ਸਪੋਰਟ ਕਰਨੀ ਹੈ। ਤੁਹਾਡਾ ਤਹਿ ਦਿਲੋਂ ਸ਼ੁਕਰੀਆ ਜੀ। ਅਤੇ ਬਸ ਮੈਂ ਗੈਸ ਵਗੈਰਾ ਜਿਹੜਾ ਹੈਗਾ ਚੰਗੀ ਤਰ੍ਹਾਂ ਸਾਫ਼ ਕਰਕੇ ਅਤੇ ਤੁਹਾਨੂੰ ਕੱਲ੍ਹ ਨੂੰ ਮੈਂ ਇੱਕ ਗੁੱਡ ਨਿਊਜ਼ ਦਊਂਗੀ ਕਿ ਸਾਡੇ ਘਰੇ ਕੌਣ ਆ ਰਿਹਾ ਹੈ ਨਾ। ਮੈਂ ਬਹੁਤ ਖੁਸ਼ ਹਾਂ ਉਹਦੇ ਲਈ ਅਤੇ ਕੱਲ੍ਹ ਨੂੰ ਮੈਂ ਦੱਸੂਗੀ, ਮਿਲਵਾਉਂਗੀ। ਦੱਸਣਾ ਕੀ ਹੈ, ਅਗਰ ਕੱਲ੍ਹ ਨੂੰ, ਵੈਸੇ ਮੈਂ ਕੱਲ੍ਹ ਨੂੰ ਹੀ ਕਿਹਾ ਸੀਗਾ ਵੀ ਕੱਲ੍ਹ ਨੂੰ ਆ ਜਾਇਓ, ਤਾਂ ਕੱਲ੍ਹ ਨੂੰ ਮਿਲਵਾਉਂਗੀ, ਨਹੀਂ ਤਾਂ ਫਿਰ ਪਰਸੋਂ ਤੁਹਾਨੂੰ ਪੱਕਾ ਹੀ ਮਿਲਵਾਉਂਗੀ। ਅਤੇ ਤੁਹਾਨੂੰ ਪਤਾ ਹੀ ਹੈ ਕਦੇ ਕਦੇ, ਤੁਹਾਨੂੰ ਹੁਣ ਦੱਸ ਹੀ ਦਿੰਦੀ ਹਾਂ, ਕੱਲ੍ਹ ਮੇਰੇ ਆ ਰਹੇ ਆ ਮੰਮੀ। ਅਤੇ ਵੈਸੇ ਭਾਈ ਭਾਬੀ ਤਾਂ ਕਦੇ ਕਦੇ, ਉਹ ਤਾਂ ਕਿੰਨੇ ਸਾਲਾਂ ਬਾਅਦ ਹੀ ਆਉਂਦੇ। ਭਰਾ ਤਾਂ ਫਿਰ ਵੀ ਆ ਜਾਂਦਾ ਹੁੰਦਾ ਸਾਲ ਕੁ ਬਾਅਦ, ਭਾਬੀ ਤਾਂ ਮੈਨੂੰ ਲੱਗਦਾ ਆਈ ਨੂੰ ਕਿੰਨੇ ਸਾਲ ਹੋ ਗਏ ਨੇ, 5-6 ਸਾਲ ਤਾਂ ਹੋ ਹੀ ਗਏ ਹੋਣੇ ਆ ਆਈ ਨੂੰ, ਘੱਟ ਹੀ ਆਉਂਦੇ ਨੇ। ਮਤਲਬ ਕਿ ਉਹਨਾਂ ਨੂੰ ਕੰਮ ਹੀ ਇੰਨਾ ਹੁੰਦਾ ਹੈ ਨਾ, ਜਿੱਦਾਂ ਡੈਰੀ ਕੀਤੀ ਹੋਈ ਹੈ ਨਾ ਅਸੀਂ, ਫਿਰ ਵਿਚਾਰੀ ਦਾ ਗੇੜਾ ਗੂੜਾ ਜਿਹਾ ਨਹੀਂ ਲੱਗਦਾ ਹੈਗਾ, ਫਿਰ ਕੰਮ ਖੜ੍ਹ ਜਾਂਦਾ। ਇੱਕ ਤਾਂ ਪਾਪਾ ਹੁਣੀ ਮੱਝਾਂ ਦਾ ਵਪਾਰ ਕਰਦੇ ਨੇ, ਭਰਾ ਵੀ ਵਪਾਰੀ ਕਰਦਾ ਮੱਝਾਂ ਦਾ। ਫਿਰ ਤੁਹਾਨੂੰ ਪਤਾ ਹੀ ਹੈ, ਉਹ ਤਾਂ ਵਿਚਾਰੀ ਰਸੋਈ 'ਚੋਂ ਹੀ ਨਹੀਂ ਨਿਕਲਦੀ, ਚਾਹ ਬਣਾ ਲਓ, ਕਦੇ ਦੁੱਧ ਬਣਾ ਲਓ, ਕਦੇ ਰੋਟੀ ਬਣਾ ਲਓ ਕਿਸੇ ਲਈ, ਇੱਦਾਂ ਹੀ ਉਹ ਜਿਹੜਾ ਉਹਦਾ ਕੰਮ ਹੈਗਾ ਚੱਲਦਾ ਰਹਿੰਦਾ। ਇਸ ਕਰਕੇ ਮੈਂ ਮੰਮਾ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਆ ਕੇ ਮਿਲ ਜਾਓ, ਕਿਉਂਕਿ 2 ਮਹੀਨੇ ਹੋ ਗਏ ਸੀਗੇ ਅਸੀਂ ਵੀ ਨਹੀਂ ਸੀ ਗਏ ਹੋਏ। ਇਸ ਕਰਕੇ ਮੰਮਾ ਆਉਣਗੇ ਮਿਲਣ ਵਾਸਤੇ। ਅਤੇ ਬਾਕੀ ਮੇਰਾ ਜਿਹੜਾ ਕੰਮ ਹੈਗਾ ਉਹ ਹੋ ਗਿਆ। ਹੁਣ ਮੈਂ ਇਹ ਤੋਂ ਬਾਅਦ ਰੋਟੀ ਰੂਟੀ ਬਣਾਉਂਗੀ, ਠੀਕ ਹੈ ਜੀ। ਅਤੇ ਰੁਕ ਕੇ ਬਣਾਉਣੀ ਆ ਰੋਟੀ ਰੂਟੀ ਤਾਂ। ਅਤੇ ਮੈਂ ਹੁਣ ਤੁਹਾਨੂੰ ਮਿਲੂੰਗੀ ਅਗਲੀ ਵੀਡੀਓ 'ਚ। ਅਗਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਪਲੀਜ਼ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ। ਲਾਈਕ, ਸ਼ੇਅਰ, ਕਮੈਂਟ ਤਾਂ ਤੁਸੀਂ ਕਰ ਹੀ ਦੇਣਾ, ਮੈਨੂੰ ਪਤਾ ਹੈ ਨਾ। ਅਤੇ ਸਪੋਰਟ ਕਰਿਓ ਜੀ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ। ਅਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ, ਬਾਏ ਬਾਏ, ਰੱਬ ਰਾਖਾ ਜੀ।